ये सब ਸਾਡੇ ट्रस्ट के तरफ से इस धर्मशाला में भोजन की व्यवस्था पूरी है। कोई भी भूखा आए, उसको ट्रस्ट की तरफ से पूरा कहा गया है कि गलत उसको बिना खिलाए नहीं भेजना है। टूरिस्ट आते हैं, वो खाना खाने के लिए बताते हैं तो अपना लंगर की सुविधा है, जिसका अभी तक हम कोई चार्ज नहीं ले रहे हैं। कमरे सब वीआईपी हैं, बिल्कुल अप टू डेट हैं। ट्रस्ट की तरफ से आर्डर है कि जो एक बार चद्दर यूज हो, उसको दोबारा धुलाई के लिए दे दिया जाए, इसलिए हम उसके एक बार यूज किया हुआ चद्दर दोबारा नहीं यूज करते। कमरों में सभी में हवा, एसी, फुली एसी है ही है, जैसे भूपेंद्र जी ने बताया। बाकी बहुत सी सुविधाएं हैं जो अन्य धर्मशालाओं के अतिरिक्त हैं। यहाँ पे समय समय पे मेडिकल कैंप या किसी गरीब की शादी हो, उसके लिए ट्रस्ट के द्वारा सुविधा दी जाती है। और भी बहुत सी चीज़ें हैं वैसे। सभी कमरों में बाथरूम अटैच है, सब में डबल बेड है। सारी सुविधाएं जो होटलों की होती है, वो सारी की सारी सुविधाएं इसमें मौजूद हैं। भाई साहब, हमारे धर्मशाला के बाहर से ही आने जाने की पूरी, जैसे आप रेलवे स्टेशन पे भी उतरते हैं तो वहाँ से सीधी यहाँ तक के लिए टेम्पो आती है, जिसमें आपको बुक करने की ज़रूरत नहीं है। हमारे धर्मशाला के सामने से ही निकलते हैं टेम्पो। हर की पौड़ी जाना है तो यहाँ से लगभग 2 से 2.5 किलोमीटर है, आपको बाहर से ही सुविधा मिल जाती है। वहाँ से रात में कभी भी 24 घंटे की सुविधा अवेलेबल है।
ਤੇ ਰਹਿਣ ਦੀ ਗੱਲ ਹੈ, ਸਾਡੇ ਕਈ ਵੱਡੇ ਹਾਲ ਕਮਰੇ ਨੇ, ਜਿਸ 'ਚ ਡਬਲ ਬੈੱਡ ਤੋਂ ਇਲਾਵਾ ਇਹ 8 ਬੈੱਡ, 6 ਬੈੱਡ ਵੀ ਲੱਗੇ ਹੋਏ ਨੇ। ਤਾਂ ਅਪਰੋਕਸੀਮੇਟਲੀ ਆਪਣੇ ਕੋਲੇ 150 ਬੰਦੇ ਦੇ ਰੁਕਣ ਦਾ ਇੰਤਜ਼ਾਮ ਟਾਈਮ ਟੂ ਟਾਈਮ ਹੈਗਾ। ਪਟਿਆਲੇ ਸ਼ਹਿਰ ਵਾਸੀਆਂ ਨੂੰ ਸਾਡੀ ਇਹ ਹਮੇਸ਼ਾ ਬੇਨਤੀ ਰਹੀ ਹੈ, ਅੱਗੇ ਤੋਂ ਵੀ ਰਹੇਗੀ, ਵੀ ਜੇ ਕਿਸੇ ਨੇ ਆਉਣਾ ਹੈ ਤਾਂ ਸਾਨੂੰ ਪਹਿਲਾਂ ਇਨਫੋਰਮ ਕੀਤਾ ਜਾਵੇ ਤਾਂ ਕਿ ਅਸੀਂ ਉਹਨੂੰ ਪ੍ਰਾਇਰਟੀ ਪਹਿਲਾਂ ਦੇ ਸਕੀਏ ਰਾਦਰ ਦੈਨ ਬਾਹਰ ਦੇ ਬੰਦੇ ਤੋਂ। ਸਤਸੰਗ ਹਾਲ ਇੱਥੇ ਹੈਗਾ, ਜਿੱਥੇ ਕਿ ਪਰਮਾਤਮਾ ਦੀਆਂ ਮੂਰਤੀਆਂ ਸਥਾਪਿਤ ਕੀਤੀਆਂ। ਸ਼ਿਵ ਮੰਦਿਰ ਹੈ, ਦੁਰਗਾ ਦੀ ਮੂਰਤੀ ਹੈ, ਰਾਧਾ ਕ੍ਰਿਸ਼ਨ ਭਗਵਾਨ ਦੀ ਮੂਰਤੀ ਹੈ, ਰਾਮ ਮੰਦਿਰ ਹੈ। ਹਰ ਤਰ੍ਹਾਂ ਦੀ ਫੈਸਿਲਿਟੀ ਇਸ ਧਰਮਸ਼ਾਲਾ 'ਚ ਅਵੇਲੇਬਲ ਹੈ। ਅਗਰ ਤੁਸੀਂ ਪਰਟੀਕੂਲਰ ਸੁਵਿਧਾ ਦੀ ਗੱਲ ਕਰਦੇ ਹੋ, ਕਿਚਨ ਅਵੇਲੇਬਲ ਹੈ। ਉਸ ਤੋਂ ਇਲਾਵਾ ਲਿਫਟ ਲੱਗੀ ਹੋਈ ਹੈ, ਜੋ ਕਿ ਇਸ ਧਰਮਸ਼ਾਲਾ ਦੀ ਸੰਸਥਾ ਨੇ ਸਭ ਤੋਂ ਪਹਿਲਾਂ, ਸਭ ਤੋਂ ਨਜ਼ਦੀਕੀ ਉਪਰਾਲਾ ਕੀਤਾ ਹੈ। ਉਹਦੇ ਤੇ ਲਿਫਟ ਲੱਗੀ ਹੋਈ ਹੈ ਤਾਂ ਕਿ ਕਿਸੇ ਏਜਡ ਬੰਦੇ ਨੂੰ, ਕਿਸੇ ਬੰਦੇ ਨੂੰ ਉੱਪਰ ਥੱਲੇ ਜਾਣ ਦੀ ਦਿੱਕਤ ਨਾ ਆਵੇ।
ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਹਰਿਦੁਆਰ ਦੇ ਵਿੱਚ ਪਟਿਆਲੇ ਵਾਲੇ ਦੀ ਧਰਮਸ਼ਾਲਾ ਦੇ ਵਿੱਚ, ਜਿੱਥੇ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਮਿਲਦੀ ਹੈ। ਜਿਹੜਾ ਵੀ ਉਰੇ ਯਾਤਰੀ ਪਹੁੰਚਦਾ ਹੈ, ਹਰ ਤਰ੍ਹਾਂ ਦੀ ਸੁਵਿਧਾ ਇੱਥੇ ਮਿਲਦੀ ਹੈ। ਗੱਲ ਕਰ ਲੈਂਦੇ ਹਾਂ ਕੈਸ਼ੀਅਰ ਨੇ ਧਰਮਸ਼ਾਲਾ ਦੇ ਵਿਮਲ ਜੀ। ਵਿਮਲ ਜੀ ਨਾਲ ਗੱਲ ਕਰ ਲੈਂਦੇ ਹਾਂ। ਵਿਮਲ ਜੀ, ਪਹਿਲਾਂ ਤਾਂ Bahawalpuri TV ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਵਿਮਲ ਜੀ, ਜੇਕਰ ਆਪਾਂ ਗੱਲ ਕਰੀਏ ਇਸ ਧਰਮਸ਼ਾਲਾ ਦੀ ਸੁਵਿਧਾ ਦੀ ਗੱਲ ਕਰੀਏ ਤਾਂ ਆਪਾਂ ਕੀ ਕੀ ਸੁਵਿਧਾ ਨੇ ਇਸ ਧਰਮਸ਼ਾਲਾ ਦੇ ਵਿੱਚ?
ਇਹਦੇ 'ਚ 45 ਕਮਰੇ ਹੈਗੇ, ਜਿਹੜੇ ਕਿ ਸਾਰੇ ਏਸੀ ਹੈਗੇ, ਫੁੱਲੀ ਏਸੀ ਹੈ ਸਾਰੇ ਕਮਰੇ, ਤੇ ਖਾਣੇ ਪੀਣੇ ਦਾ ਹੈਗਾ ਇੰਤਜ਼ਾਮ ਪੂਰਾ। ਅਟੈਚ ਬਾਥਰੂਮ ਹੈ ਸਾਰੇ।
ਠੀਕ ਹੈ ਜੀ।
ਤੇ ਸਾਰੇ ਡਬਲ ਬੈੱਡ ਲੱਗੇ ਹੋਏ ਹੈ। ਕੁਝ ਕਮਰੇ ਇਹਦੇ 'ਚ ਅੱਠ ਬੈੱਡ ਵੀ ਹੈਗੇ ਜੀ, ਜਿਵੇਂ ਵੱਡੇ ਕਮਰੇ ਆ ਜਿਹੜੇ।
ਜੀ ਜੀ।
ਤੇ ਕਿਚਨ ਦੇ 'ਚ ਹੈਗਾ ਖਾਣੇ ਪੀਣੇ ਦਾ ਸਾਰਾ, ਜਿਹੜਾ ਕੋਈ ਯਾਤਰੀ ਆਉਂਦਾ ਉਹਨੂੰ ਇੰਤਜ਼ਾਮ ਹੁੰਦਾ ਖਾਣੇ ਪੀਣੇ ਦਾ ਸਾਰਾ, ਜਿਹੜਾ ਕੋਈ ਦੱਸਦਾ।
ਸੋ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਦੱਸਿਆ ਕਿ ਜੇਕਰ ਕੋਈ ਯਾਤਰੀ ਆਂਦਾ ਹੈ, ਖਾਣੇ ਤੋਂ ਲੈ ਕੇ ਡਬਲ ਬੈੱਡ ਜਿਹੜਾ ਕਮਰੇ ਦੇ ਵਿੱਚ ਲੱਗਿਆ ਹੋਇਆ, ਉਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ ਖਾਣੇ ਦਾ ਇੰਤਜ਼ਾਮ ਹੈ, ਏਸੀ ਰੂਮ ਨੇ। ਉਸ ਤੋਂ ਇਲਾਵਾ ਆਪਾਂ ਗੱਲ ਕਰ ਲੈਂਦੇ ਹਾਂ, ਭੁਪਿੰਦਰ ਜੀ ਵੀ ਬੈਠੇ ਨੇ, ਭੁਪਿੰਦਰ ਜੀ ਨਾਲ ਗੱਲ ਕਰ ਲੈਂਦੇ ਹਾਂ। ਭੁਪਿੰਦਰ ਜੀ, ਕੀ ਕਹੋਗੇ, ਜਿਸ ਤਰ੍ਹਾਂ ਦੇ ਨਾਲ ਇਸ ਧਰਮਸ਼ਾਲਾ ਦੀ ਸੁਵਿਧਾ ਦੀ ਗੱਲ ਕਰ ਲਈਏ ਤਾਂ ਕੀ ਕੀ ਸੁਵਿਧਾ ਰਹਿੰਦੀਆਂ ਨੇ, ਕਿੰਨੇ ਯਾਤਰੀਆਂ ਦਾ ਰਹਿਣ ਦਾ ਇੰਤਜ਼ਾਮ ਹੈ? ਜੇਕਰ ਗੱਲ ਕਰ ਲਈਏ ਰੂਟੀਨ ਦੇ ਵਿੱਚ ਕਿੰਨੇ ਕਮਰੇ ਬੁੱਕ ਹੁੰਦੇ ਹੈ ਜਾਂ ਰੂਟੀਨ ਦੇ ਵਿੱਚ ਕੋਈ ਬਾਹਰੋਂ ਯਾਤਰੀ ਆਉਂਦਾ ਤਾਂ ਰੂਮ ਮਿਲ ਜਾਂਦਾ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹਾਂਗੇ ਕਿ ਅਸੀਂ ਕਿਸੇ ਬੰਦੇ ਨੂੰ ਕਦੀ ਵੀ ਰੂਮ ਲਈ ਮਨਾ ਨਹੀਂ ਕਰਦੇ ਹਾਂ, ਬਟ ਰੂਮ ਅਵੇਲੇਬਲ ਹੋਣਾ ਚਾਹੀਦਾ ਹੈ। ਅਗਰ ਆਪਣੇ ਕੋਲ ਰੂਮ ਹੈ ਤਾਂ ਪਬਲਿਕ ਵਾਸਤੇ, ਪਬਲਿਕ ਸੁਵਿਧਾ ਵਾਸਤੇ ਧਰਮਸ਼ਾਲਾ ਬਣੀ ਹੈ, ਇਹ ਉਹਨਾਂ ਵਾਸਤੇ ਹੀ ਮਤਲਬ ਅਸੀਂ ਸੇਵਾ ਕਰਦੇ ਹਾਂ। ਅਤੇ ਰਹਿਣ ਦੀ ਗੱਲ ਹੈ, ਸਾਡੇ ਕਈ ਵੱਡੇ ਹਾਲ ਕਮਰੇ ਨੇ ਜਿਸ 'ਚ ਡਬਲ ਬੈੱਡ ਤੋਂ ਇਲਾਵਾ ਇਹ 8 ਬੈੱਡ, 6 ਬੈੱਡ ਵੀ ਲੱਗੇ ਹੋਏ ਨੇ। ਤਾਂ ਅਪਰੋਕਸੀਮੇਟਲੀ ਆਪਣੇ ਕੋਲੇ 150 ਬੰਦੇ ਦੇ ਰੁਕਣ ਦਾ ਇੰਤਜ਼ਾਮ ਟਾਈਮ ਟੂ ਟਾਈਮ ਹੈਗਾ। ਪਟਿਆਲੇ ਸ਼ਹਿਰ ਵਾਸੀਆਂ ਨੂੰ ਸਾਡੀ ਇਹ ਹਮੇਸ਼ਾ ਬੇਨਤੀ ਰਹੀ ਹੈ, ਅੱਗੇ ਤੋਂ ਵੀ ਰਹੇਗੀ ਵੀ ਜੇ ਕਿਸੇ ਨੇ ਆਉਣਾ ਹੈ ਤਾਂ ਸਾਨੂੰ ਪਹਿਲਾਂ ਇਨਫੋਰਮ ਕੀਤਾ ਜਾਵੇ ਤਾਂ ਕਿ ਅਸੀਂ ਉਹਨੂੰ ਪ੍ਰਾਇਰਟੀ ਪਹਿਲਾਂ ਦੇ ਸਕੀਏ ਰਾਦਰ ਦੈਨ ਬਾਹਰ ਦੇ ਬੰਦੇ ਤੋਂ। ਸਤਸੰਗ ਹਾਲ ਇੱਥੇ ਹੈਗਾ ਜਿੱਥੇ ਕਿ ਪਰਮਾਤਮਾ ਦੀਆਂ ਮੂਰਤੀਆਂ ਸਥਾਪਿਤ ਕੀਤੀਆਂ। ਸ਼ਿਵ ਮੰਦਰ ਹੈ, ਦੁਰਗਾ ਦੀ ਮੂਰਤੀ ਹੈ, ਰਾਧਾ ਕ੍ਰਿਸ਼ਨ ਭਗਵਾਨ ਦੀ ਮੂਰਤੀ ਹੈ, ਰਾਮ ਮੰਦਿਰ ਹੈ। ਹਰ ਤਰ੍ਹਾਂ ਦੀ ਫੈਸਿਲਿਟੀ ਇਸ ਧਰਮਸ਼ਾਲਾ 'ਚ ਅਵੇਲੇਬਲ ਹੈ। ਅਗਰ ਤੁਸੀਂ ਪਰਟੀਕੂਲਰ ਸੁਵਿਧਾ ਦੀ ਗੱਲ ਕਰਦੇ ਹੋ, ਕਿਚਨ ਅਵੇਲੇਬਲ ਹੈ। ਉਸ ਤੋਂ ਇਲਾਵਾ ਲਿਫਟ ਲੱਗੀ ਹੋਈ ਹੈ, ਜੋ ਕਿ ਇਸ ਧਰਮਸ਼ਾਲਾ ਦੀ ਸੰਸਥਾ ਨੇ ਸਭ ਤੋਂ ਪਹਿਲਾਂ, ਸਭ ਤੋਂ ਨਜ਼ਦੀਕੀ ਉਪਰਾਲਾ ਕੀਤਾ ਹੈ। ਉਹਦੇ 'ਤੇ ਲਿਫਟ ਲੱਗੀ ਹੋਈ ਹੈ ਤਾਂ ਕਿ ਕਿਸੇ ਏਜਡ ਬੰਦੇ ਨੂੰ, ਕਿਸੇ ਬੰਦੇ ਨੂੰ ਉੱਪਰ ਥੱਲੇ ਜਾਣ ਦੀ ਦਿੱਕਤ ਨਾ ਆਵੇ।
ਜੇਕਰ ਆਪਾਂ ਉੱਥੇ ਹੀ ਗੱਲ ਕਰ ਲਈਏ, ਕਿੰਨਾ ਸਮਾਂ ਹੋ ਗਿਆ, ਜੇਕਰ ਆਪਾਂ ਇਸ ਧਰਮਸ਼ਾਲਾ ਦੀ ਗੱਲ ਕਰੀਏ ਤਾਂ ਕਿੰਨਾ ਸਮਾਂ ਹੋ ਗਿਆ ਇਸ ਧਰਮਸ਼ਾਲਾ ਨੂੰ ਸ਼ੁਰੂ ਹੋਏ ਨੂੰ?
2001 ਅਕਤੂਬਰ ਦੀ ਇਹਦੀ ਓਪਨਿੰਗ ਹੈ ਜੀ। ਅੱਜ 24 ਸਾਲ ਸਮਝੋ ਮੋਟਾ ਮੋਟਾ ਹੋ ਚੁੱਕੇ ਨੇ। ਇਹ ਧਰਮਸ਼ਾਲਾ ਜਿਹੜੀ ਹੈ ਪਟਿਆਲੇ ਵਾਲਾ ਧਰਮਸ਼ਾਲਾ ਨਾਮ ਤੋਂ ਚੱਲਦੀ ਹੈ। ਵੈਸੇ ਇਸ ਦਾ ਨਾਮ ਸ਼੍ਰੀ ਨਾਰਾਇਣ ਧਰਮਾਰਥ ਸਮਿਤੀ ਹੈ। ਚਲਾਨਾ ਸਾਹਿਬ ਇਹਦੇ ਪ੍ਰਧਾਨ ਨੇ ਅਤੇ ਆਪਣਾ ਸੈਕਟਰੀ ਜੀ ਮਿਸਟਰ ਰਾਜੀਵ ਕੁਮਾਰ ਜੀ ਨੇ ਅਤੇ ਵਿਮਲ ਜੀ ਸਾਡੇ ਕੈਸ਼ੀਅਰ ਨੇ।
ਬਿਲਕੁਲ, ਉਸ ਤੋਂ ਬਾਅਦ ਆਪਾਂ ਜੇਕਰ ਗੱਲ ਕਰ ਲਈਏ ਤਾਂ ਮੈਨੇਜਰ ਵੀ ਬੈਠੇ ਨੇ ਧਰਮਸ਼ਾਲਾ ਦੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਮੈਨੇਜਰ ਸਾਹਿਬ, ਪਹਿਲਾਂ ਤਾਂ Bahawalpuri TV ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
जय श्री राम जी।
ਮੈਨੇਜਰ ਸਾਹਿਬ, ਜੇਕਰ ਆਪਾਂ ਗੱਲ ਕਰ ਲਈਏ ਧਰਮਸ਼ਾਲਾ ਦੀ ਸੁਵਿਧਾ ਦੀ, ਜਿਸ ਤਰ੍ਹਾਂ ਦੇ ਨਾਲ ਇਹ ਦੱਸ ਰਹੇ ਨੇ ਕਿ ਲਿਫਟ ਜਾਂ ਫਿਰ ਡਬਲ ਬੈੱਡ ਅੰਦਰ ਰੂਮ ਦੇ ਵਿੱਚ ਨੇ, ਅਟੈਚ ਬਾਥਰੂਮ ਹੈ, ਹੋਰ ਸੁਵਿਧਾ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਦੇ ਨਾਲ ਕੋਈ ਯਾਤਰੀ ਬਾਹਰੋਂ ਆਉਂਦਾ ਹੈ, ਉਹਦੇ ਖਾਣੇ ਦਾ ਕੋਈ ਇੰਤਜ਼ਾਮ ਹੈ ਉਰੇ ਜਾਂ ਕਿਵੇਂ ਰਹਿੰਦਾ ਫਿਰ?
ये सब ਸਾਡੇ ट्रस्ट के तरफ से इस धर्मशाला में भोजन की व्यवस्था पूरी है। कोई भी भूखा आए, उसको ट्रस्ट की तरफ से पूरा कहा गया है कि गलत उसको बिना खिलाए नहीं भेजना है। टूरिस्ट आते हैं, वो खाना खाने के लिए बताते हैं तो अपना लंगर की सुविधा है, जिसका अभी तक हम कोई चार्ज नहीं ले रहे हैं। कमरे सब वीआईपी हैं, बिल्कुल अप टू डेट हैं। ट्रस्ट की तरफ से आर्डर है कि जो एक बार चद्दर यूज हो, उसको दोबारा धुलाई के लिए दे दिया जाए, इसलिए हम उसके एक बार यूज किया हुआ चद्दर दोबारा नहीं यूज करते।
कमरों में सभी में हवा, एसी, फुली एसी है ही है, जैसे भूपेंद्र जी ने बताया। बाकी बहुत सी सुविधाएं हैं जो अन्य धर्मशालाओं के अतिरिक्त हैं। यहाँ पे समय समय पे मेडिकल कैंप या किसी गरीब की शादी हो, उसके लिए ट्रस्ट के द्वारा सुविधा दी जाती है। और भी बहुत सी चीज़ें हैं भाई साहब।
ਉਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ ਰੂਮ ਦੇ ਵਿੱਚ, ਜੇਕਰ ਆਪਾਂ ਰੂਮ ਦੀ ਗੱਲ ਕਰ ਲਈਏ ਤਾਂ ਖੁੱਲ੍ਹੇ ਹਵਾਦਾਰ ਰੂਮ ਨੇ, air condition, total air condition ਨੇ?
सारी टोटली एयर कंडीशन है, पूरे चारों तरफ, मतलब दोनों तरफ गैलरी है कमरों के, हवा का पूरा व्यवस्था है, साफ़ सुथरा हर चीज़ से।
हर रूम में एसी लगा हुआ है?
टोटली एसी है, फुली एसी है, पूरा बिल्डिंग ही एसी है। 45 कमरे हैं लगभग।
जो बाथरूम वगैरह वो साथ है, अटैच है?
सभी सभी कमरों में बाथरूम अटैच है, सब में डबल बेड है, सभी में काला पानी के लिए मग्गा रखा हुआ है, जग है, सारी सुविधाएं जो होटलों की होती है वो सारी की सारी सुविधाएं इसमें मौजूद हैं।
अगर उसके अलावा अगर बात की जाए, जैसे लोग बाहर से आते हैं, आने के लिए ये कौन सी जगह पड़ती है, कहाँ कैसे यहाँ तक पहुँचा जा सकता है? लोग जैसे हर की पौड़ी पे पहुँचते हैं, कैसे आने का सुविधा क्या है यहाँ पे?
भाई साहब, हमारे धर्मशाला के बाहर से ही आने जाने की पूरी, जैसे आप रेलवे स्टेशन पे भी उतरते हैं तो वहाँ से सीधी यहाँ तक के लिए टेम्पो आती है, जिसमें आपको बुक करने की ज़रूरत नहीं है। हमारे धर्मशाला के सामने से ही निकलते हैं टेम्पो। हर की पौड़ी जाना है तो यहाँ से लगभग 2 से 2.5 किलोमीटर है, आपको बाहर से ही सुविधा मिल जाती है। वहाँ से रात में कभी भी 24 घंटे की सुविधा अवेलेबल है, कोई दिक्कत नहीं आती।
ये अगर इस स्थान की बात की जाए, ये जगह क्या नाम है, कौन सी गली पड़ती है या कौन सा मोहल्ला पड़ता है, कौन सा एरिया है ये?
हमारी धर्मशाला में आने के लिए रानी गली बोला जाता है इस गली को, रानी गली भूपत वाला। ये रानी गली है, भूपत वाला क्षेत्र है। आप किसी भी टेम्पू वाले से या रिक्शे वाले से बोलेंगे, सभी को पता है पटियाला धर्मशाला रानी गली में।
उसके अलावा अगर बात की जाए, यहाँ पे कोई गाड़ी लेके आता है तो गाड़ी यहाँ तक पहुँच सकती है?
भाई साहब, गाड़ी, फोर व्हीलर, बस, सारी गाड़ियाँ आ सकती हैं। फोर व्हीलर और की व्यवस्था हमारे यहाँ नीचे पार्किंग बनी हुई है बेसमेंट में, बहुत बड़ी पार्किंग है जिसमें 30 से 35 गाड़ियाँ एक साथ खड़ी हो जाती हैं। पार्किंग की पूरी व्यवस्था है और सेफ है, बिल्कुल पैक है गाड़ी, मतलब आप सुविधा अनुसार खड़ी कर सकते हैं।
अगर नज़दीक की बात की जाए, यहाँ पे घूमने के लिए और क्या क्या है?
हमारी धर्मशाला के बगल में ही सारे जितने भी मंदिर हैं सब साथ में ही हैं। लगभग यहाँ से 200 मीटर की दूरी पे गंगा जी हैं, जो मेन गंगा जी हर की पौड़ी पे जा रही हैं। भारत माता मंदिर, वैष्णो माता मंदिर और जितने भी मंदिर हैं सब हमारी धर्मशाला के बगल में ही मौजूद हैं, जो लगभग 100 मीटर की दूरी पे स्थित हैं।
अगर धर्मशाला की बात की जाए, ये कितने एरिया में बनी हुई है और स्पेस है कितनी इसकी जगह की?
ये हमारा जो धर्मशाला है लगभग 7000 स्क्वायर फीट कवर्ड है। टोटल जगह हमारी लगभग 11,000 स्क्वायर फीट है टोटल, और 7000 स्क्वायर फीट कवर्ड एरिया है। बाकी एरिया हमने हवा के लिए छोड़ रखा है। हाँ, 7000 कवर कर रखा है।
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਭਾਜੀ, ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਜੇਕਰ ਭਾਜੀ ਧਰਮਸ਼ਾਲਾ ਦੀ, ਤੁਸੀਂ ਪਟਿਆਲੇ ਦੇ ਧਰਮਸ਼ਾਲਾ ਦੇ ਵਿੱਚ ਆਏ ਹੋ, ਫਸਟ ਟਾਈਮ ਆਏ ਹੋ ਭਾਜੀ?
ਨਹੀਂ, ਅਸੀਂ ਇੱਥੇ ਲਗਾਤਾਰ ਆਉਂਦੇ ਹਾਂ, ਸਾਲ ਬਾਅਦ ਇੱਥੇ ਭੰਡਾਰਾ ਹੁੰਦਾ ਵਾ। ਅੱਛਾ। ਤੇ ਅਸੀਂ ਆਉਂਦੇ ਹਾਂ, ਆਪਣਾ ਇੱਥੇ ਠਹਿਰਦੇ ਹਾਂ ਸਾਲ ਬਾਅਦ। ਵਧੀਆ ਲੱਗਦਾ ਇੱਥੇ, ਫੈਸਿਲਿਟੀਜ਼ ਠੀਕ ਹੈਗੀਆਂ ਇਹਨਾਂ ਦੀਆਂ, ਬਾਥਰੂਮ ਵਗੈਰਾ ਜਿਹੜਾ।
ਕਿਸ ਤਰ੍ਹਾਂ ਦੀ ਸੁਵਿਧਾ ਦੀ ਗੱਲ ਕਰਦੇ ਹੋ ਭਾਜੀ?
ਸੁਵਿਧਾ ਜਿਸ ਤਰ੍ਹਾਂ ਮਤਲਬ ਇਹਨਾਂ ਦੀ ਬੈੱਡ ਸ਼ੀਟਸ ਵਗੈਰਾ ਠੀਕ ਹੁੰਦੀਆਂ ਨੇ, ਬਾਥਰੂਮ ਅੱਛਾ ਹੈ, ਨੀਟ ਐਂਡ ਕਲੀਨ ਹੈ, ਬਾਕੀ ਸਾਰਾ ਕੁਛ ਰਹਿਣ ਸਹਿਣ ਨੂੰ ਵਧੀਆ ਇੱਥੇ, ਸੇਫਟੀ ਵਾਈਜ਼ ਵੀ ਠੀਕ ਹੈ।
ਉਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ ਏਸੀ ਦੀ, ਜੇਕਰ ਅੱਜ ਕੱਲ੍ਹ ਗਰਮੀ ਬਹੁਤ ਚੱਲ ਰਹੀ ਹੈ।
ਏਸੀ ਲੱਗੇ ਹੋਏ ਆ ਜੀ, ਲੋੜ ਪਵੇ ਤੇ ਆਪਾਂ ਚਾਲੂ ਕਰ ਸਕਦੇ ਹਾਂ, ਉਹ ਫੈਸਿਲਿਟੀ ਹੈਗੀ ਏਸੀ ਦੀ ਇੱਥੇ।
ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰ ਲਈਏ, ਹਰ ਦੀ ਪੌੜੀ ਤੋਂ ਉਰੇ ਤੱਕ ਆਉਣ ਦਾ ਸਫ਼ਰ ਜਿਹੜਾ ਥੋੜ੍ਹਾ ਦੂਰ ਲੱਗਦਾ ਜਾਂ ਕਿਵੇਂ ਲੱਗਦਾ ਜੀ?
ਨਹੀਂ, ਹਰ ਕੀ ਪੌੜੀ ਤੋਂ ਬਹੁਤਾ ਦੂਰ ਨਹੀਂ ਹੈਗਾ ਜੀ, ਜਸਟ 10 ਜਾਂ 15 ਮਿੰਟ ਦਾ ਰਸਤਾ ਵਾ। ਉੱਥੇ ਆਰਾਮ ਨਾਲ ਆਟੋਜ਼ ਵਗੈਰਾ ਮਿਲ ਜਾਂਦੇ ਆ, ਇੱਥੋਂ ਜਾਣਾ ਹੋਵੇ ਤਾਂ ਵੀ ਮਿਲ ਜਾਂਦੇ।
मेरा नाम वंशिका है।
ਕਿੱਥੋਂ ਆਏ ਜੀ?
अमृतसर से आए हैं हम।
ਤਾਂ ਜੇਕਰ ਆਪਾਂ ਧਰਮਸ਼ਾਲਾ ਦੇ ਵਿੱਚ ਤੁਸੀਂ ਠਹਿਰੇ ਹੋਏ ਹੋ ਨਾ, ਪਟਿਆਲੇ ਵਾਲੇ ਦੀ ਧਰਮਸ਼ਾਲਾ ਦੇ ਵਿੱਚ।
ਹਾਂਜੀ।
ਜੇਕਰ ਆਪਾਂ ਉਰੇ ਦੀ ਸੁਵਿਧਾ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਸੁਵਿਧਾ ਹੈ?
ਇਹਨਾਂ ਦੀ ਸੁਵਿਧਾ ਬਹੁਤ ਵਧੀਆ ਹੈਗੀ ਹੈ। ਅਸੀਂ ਛੋਟੇ ਹੁੰਦੇ ਤੋਂ ਆਉਂਦੇ ਹਾਂ ਆਪਣੀ ਫੈਮਿਲੀ ਦੇ ਨਾਲ। ਇਹਨਾਂ ਦੇ ਸਾਹਮਣੇ ਧਰਮਸ਼ਾਲਾ ਹੈਗੀ, ਉੱਥੇ ਆਪਾਂ ਆਉਂਦੇ ਸੀ ਅਤੇ ਫਿਰ ਆਪਾਂ ਇੱਥੇ ਸਟੇਅ ਕਰਦੇ ਹੁੰਦੇ ਸੀ। ਅਤੇ ਬਹੁਤ ਵਧੀਆ ਫੈਸਿਲਿਟੀ ਹੈ, ਏਸੀ ਫੈਸਿਲਿਟੀ ਹੈਗੀ ਆ। ਵਾਸ਼ਰੂਮ 'ਚ ਵੀ ਗਰਮ ਪਾਣੀ ਵੀ ਆਉਂਦਾ, ਠੰਡਾ ਪਾਣੀ ਵੀ ਆਉਂਦਾ, ਦੋਨੇ ਟਾਈਪ ਦੇ ਵਾਟਰ ਆਉਂਦੇ ਇੱਥੇ। ਹਾਂਜੀ।
ਉਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ ਜਿਵੇਂ ਬੈੱਡ ਸ਼ੀਟ ਵਗੈਰਾ ਜਾਂ?
ਹਾਂਜੀ, ਬੈੱਡਸ਼ੀਟ ਸਾਰੀਆਂ ਕਲੀਨ ਹੈਗੀਆਂ ਨੇ। ਸਭ ਤੋਂ ਵਧੀਆ ਗੱਲ ਇਹਨਾਂ ਦੀ ਇਹ ਹੈ, ਹਾਈਜੀਨਿਕ ਹੈਗੇ ਸਭ ਕੁਛ ਅਤੇ ਸਾਰੀ ਫੈਸਿਲਿਟੀਜ਼ ਜਿਹੜੀਆਂ ਪ੍ਰੋਵਾਈਡ ਕਰਦੇ ਨੇ।
ਉਸ ਤੋਂ ਇਲਾਵਾ ਜੇਕਰ ਆਪਾਂ ਕਿਚਨ ਦੀ ਗੱਲ ਕਰ ਲੈਂਦੇ ਹਾਂ, ਖਾਣਾ ਵਗੈਰਾ ਉਰੋਂ ਮਿਲ ਜਾਂਦਾ ਹੈ?
ਹਾਂਜੀ, ਜਦੋਂ ਤੁਹਾਨੂੰ ਚਾਹੀਦਾ ਉਸ ਟਾਈਮ ਤੁਹਾਡੇ ਰੂਮ 'ਚ ਪਹੁੰਚ ਜਾਂਦਾ ਖਾਣਾ।
ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੇ ਰੂਮ ਨੇ ਇਸ ਧਰਮਸ਼ਾਲਾ ਦੇ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਹੁਤ ਹੀ ਸੁੰਦਰ ਜਿਹੜੇ ਰੂਮ ਨੇ, ਦੇਖ ਸਕਦੇ ਹੋ ਤੁਸੀਂ, ਡਬਲ ਬੈੱਡ ਹੈ। ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ, ਅਲਮਾਰੀ ਵੀ ਹੈ, ਉਸ ਤੋਂ ਬਾਅਦ ਚੇਅਰ ਜਿਹੜੀ ਹੈ, ਸ਼ੀਸ਼ਾ ਵੀ ਅੰਦਰ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਏਸੀ ਨਾਲ ਹੀ ਅਟੈਚ ਜਿਹੜਾ ਬਾਥਰੂਮ ਹੈ, ਇੱਧਰ ਆਪਾਂ ਦਿਖਾ ਦਈਏ, ਏਸੀ ਵੀ ਲੱਗਿਆ ਹੋਇਆ ਹੈ ਤੇ ਨਾਲ ਹੀ ਅਟੈਚ ਬਾਥਰੂਮ ਹੈ। ਬਹੁਤ ਹੀ ਖੂਬਸੂਰਤ ਰੂਮ ਨੇ। ਜੇਕਰ ਤੁਸੀਂ ਹਰਿਦੁਆਰ ਦੇ ਵਿੱਚ ਆਉਂਦੇ ਹੋ ਤਾਂ ਇਸ ਧਰਮਸ਼ਾਲਾ ਦੇ ਵਿੱਚ ਆ ਕੇ ਤੁਸੀਂ ਠਹਿਰ ਸਕਦੇ ਹੋ। ਜੇਕਰ ਇਸ ਧਰਮਸ਼ਾਲਾ ਦੀ ਹੋਰ ਸੁਵਿਧਾ ਦੀ ਗੱਲ ਕਰ ਲਈ ਜਾਏ, ਇਹ ਹਰ ਦੀ ਪੌੜੀ ਤੋਂ ਲਗਭਗ 2 ਤੋਂ 2.5 ਕਿਲੋਮੀਟਰ ਦੇ ਕਰੀਬ ਹੈ ਔਰ ਉਸ ਤੋਂ ਇਲਾਵਾ ਆਟੋ ਵਗੈਰਾ ਹਰ ਸਮੇਂ ਦਿਨ ਰਾਤ ਦੀ ਜਿਹੜੀ ਸਰਵਿਸ ਰਹਿੰਦੀ ਹੈ ਔਰ ਖਾਣਾ ਜਿਹੜਾ ਹੈ ਧਰਮਸ਼ਾਲਾ ਦੇ ਵਿੱਚ ਮਿਲਦਾ ਹੈ। ਏਸੀ ਰੂਮ ਨੇ, ਲਿਫਟ ਲੱਗੀ ਹੋਈ ਹੈ, ਤਿੰਨ ਮੰਜ਼ਿਲਾ ਇਮਾਰਤ ਹੈ। ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰ ਲਈਏ ਤਾਂ ਲਗਭਗ 40 ਤੋਂ 45 ਦੇ ਕਰੀਬ ਇਸ ਧਰਮਸ਼ਾਲਾ ਦੇ ਵਿੱਚ ਰੂਮ ਨੇ। ਤੁਸੀਂ ਆਉਣਾ ਚਾਹੁੰਦੇ ਹੋ ਤਾਂ ਰਾਣੀ ਗਲੀ ਦੇ ਵਿੱਚ ਇਸ ਧਰਮਸ਼ਾਲਾ ਦੇ ਵਿੱਚ ਕਿਸੇ ਨੂੰ ਵੀ ਪੁੱਛ ਕੇ ਆਟੋ ਦੇ ਵਿੱਚ ਪਹੁੰਚ ਸਕਦੇ ਹੋ। ਜੇਕਰ ਤੁਸੀਂ ਆਪਣੀ ਗੱਡੀ ਲੈ ਕੇ ਆ ਰਹੇ ਹੋ ਤਾਂ ਰਾਣੀ ਗਲੀ ਦੇ ਵਿੱਚ ਆ ਸਕਦੇ ਹੋ। ਉਸ ਤੋਂ ਇਲਾਵਾ ਇਹਨਾਂ ਦੀ ਆਪਣੀ ਜਿਹੜੀ ਖੁਦ ਦੀ ਨੀਚੇ ਬੇਸਮੈਂਟ ਦੇ ਵਿੱਚ ਬਹੁਤ ਹੀ ਵੱਡੀ ਇੱਕ ਪਾਰਕਿੰਗ ਵੀ ਹੈ, ਜਿੱਥੇ ਤੁਸੀਂ ਆਪਣਾ ਵਾਹਨ ਵੀ ਖੜ੍ਹਾ ਸਕਦੇ ਹੋ। Bahawalpuri TV ਲਈ ਹਰਿਦੁਆਰ ਤੋਂ ਸੋਨੂ ਵਧਵਾ।